ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ, ਰੈਸਕਿਊ ਕਰਕੇ ਇਹਨਾਂ ਨੂੰ ਲਿਆਂਦਾ ਬਹੁਤ ਜ਼ਿਆਦਾ ਜਾਨ ਜੋਖਮ ਦੇ ਵਿੱਚ ਪਾ ਕੇ। ਤਾਂ ਦੂਸਰੀ ਦੀ ਗੱਲ ਕਰੀਏ ਤਾਂ ਦੂਸਰੀ ਮੱਝ ਇੱਧਰ, ਤਾਂ ਇੱਕ ਨੂੰ ਜਿਹੜਾ ਦੇਖ ਸਕਦੇ ਤਸਵੀਰਾਂ ਦੇ ਵਿੱਚ ਸਾਰਾ ਇਲਾਕਾ ਇਕੱਠਾ ਹੋਇਆ। ਇਹ ਨਹੀਂ ਕਿ ਨਹੀਂ ਇੱਕ ਪਸ਼ੂਆਂ ਦੇ ਲਈ, ਇਹ ਤੁਸੀਂ ਦੇਖ ਸਕਦੇ ਇਹ ਹੁੰਦੀ ਇਨਸਾਨੀਅਤ। ਇਨਸਾਨੀਅਤ ਕੀ ਹੁੰਦੀ ਆ? ਇਨਸਾਨੀਅਤ ਇੱਕ ਦੇਸ਼ ਦੇ ਪਸ਼ੂਆਂ ਦੇ ਲਈ ਸਾਰਾ ਇਲਾਕਾ ਇਕੱਠਾ ਹੋਇਆ, ਜਿਨ੍ਹਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਕਿਸੇ ਤਰੀਕੇ ਜਿਹੜਾ ਰੈਸਕਿਊ ਕੀਤਾ ਜਾਵੇ। ਤਾਂ ਧੰਨਵਾਦ ਖਾਸ ਤੌਰ ਤੇ ਇਹਨਾਂ ਬੰਦਿਆਂ ਦਾ ਤੇ ਸਰਜੀਤ ਸਿੰਘ ਫੌਜੀ ਦਾ, ਤਾਂ ਇੱਧਰ ਤੇ ਜਿਹੜੇ ਉਹ ਨਾਲ ਨੇ, ਤੇ ਬੜੀ ਮੁਸ਼ਕਲ ਦੇ ਨਾਲ ਜਿਹੜਾ ਲਿਆਂਦਾ ਗਿਆ। ਸਤਲੁਜ ਦਰਿਆ ਦੇ ਵਿੱਚ ਹੜ੍ਹਾਂ ਦੇ ਵਿੱਚ ਫਸੇ ਹੋਏ ਲੋਕਾਂ ਨੂੰ ਜਿਹੜਾ ਐਨਡੀਆਰਐਫ ਦੀ ਟੀਮਾਂ ਦੇ ਵੱਲੋਂ ਲਗਾਤਾਰ ਜਿਹੜਾ ਰੈਸਕਿਊ ਕੀਤਾ ਜਾ ਰਿਹਾ। ਤਾਂ ਇੱਕ ਵਾਰ ਪਹਿਲਾਂ ਤਾਂ ਤਸਵੀਰ ਤੁਹਾਨੂੰ ਅਸੀਂ ਦਿਖਾਉਣੇ ਕਿ ਸਤਲੁਜ ਦੇ ਵਿੱਚ ਕੀ ਹਾਲਾਤ ਕੀ ਬਣੇ ਹੋਏ ਨੇ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਜੇ ਚਾਰੇ ਪਾਸੇ ਪਾਣੀ ਹੀ ਜਿਹੜਾ ਕਿ ਪਾਣੀ ਨਜ਼ਰ ਆ ਰਿਹਾ। ਤਾਂ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਪਾਣੀ ਉਹਨਾਂ ਦੇ ਲੋਕਾਂ ਦੇ ਵੜ ਚੁੱਕਾ ਹੈ, ਤਾਂ ਘਰਾਂ ਦੀਆਂ ਛੱਤਾਂ ਦੇ ਉੱਪਰ ਬੈਠੇ ਨੇ, ਪਰ ਉੱਪਰੋਂ ਜਿਹੜੀ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਹੋਰ ਵੀ ਪਰੇਸ਼ਾਨੀਆਂ ਦਾ ਜਿਹੜਾ ਉਹਨਾਂ ਨੂੰ ਲਗਾਤਾਰ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਸਵੀਰ ਦੇ ਵਿੱਚ ਹੁਣ ਹੀ ਤੁਹਾਨੂੰ ਦਿਖਾਉਣਾ, ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ ਰੈਸਕਿਊ ਕਰਨ ਦੇ ਲਈ ਜਾ ਰਹੇ ਨੇ, ਪਰ ਰਸਤੇ ਦੇ ਵਿੱਚ ਬੋਟ ਜਿਹੜਾ ਥੱਲੇ ਝੋਨਾ ਫਸਣ ਦੇ ਕਾਰਨ ਕਾਫੀ ਮੁਸ਼ਕਲ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਪਰ ਇਹ ਟੀਮ ਲਗਾਤਾਰ ਹੋ ਰਹੀ ਬਰਸਾਤ ਦੇ ਵਿੱਚ ਫਿਰ ਵੀ ਲਗਾਤਾਰ ਜਿਹੜਾ ਇਹ ਆਪਣਾ ਕੰਮ ਜਿਹੜਾ ਜਾਰੀ ਇਹਨਾਂ ਦੇ ਵੱਲੋਂ ਲਕਸ਼ ਰੱਖਿਆ ਹੋਇਆ। ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਜੇ ਕਿੰਨੀ ਬਾਰਿਸ਼ ਵੀ ਲਗਾਤਾਰ ਹੋ ਰਹੀ ਹੈ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਵੀਰ ਜਿਹੜਾ ਇੱਥੇ ਸੰਸਥਾ ਦੇ ਵੱਲੋਂ ਪਹੁੰਚੇ ਹੋਏ ਇਹਨਾਂ ਦੀ ਮਦਦ ਕਰਨ ਦੇ ਲਈ, ਉਹਨਾਂ ਨੇ ਗੱਲਬਾਤ ਕਰਾਂ। ਵੀਰੇ, ਕੀ ਦੇਖ ਰਹੇ ਹਾਲਾਤ ਕਿਹੋ ਜਿਹੇ ਨੇ?
ਹਾਲਾਤ ਬਹੁਤ ਮਾੜੇ ਨੇ ਵੀਰੇ, ਤਾਂ ਆਪਾਂ ਚੱਕ ਕੇ ਕਰ ਰਹੇ ਹਾਂ, ਅੱਗੇ ਨਾਲੋਂ ਪਾਣੀ ਹੋਰ ਵੀ ਜ਼ਿਆਦਾ ਵਧੀ ਜਾ ਰਿਹਾ ਵਾ। ਜਿਹੜੇ ਘਰਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਜਿਵੇਂ ਵਾਸ਼ਰੂਮ ਵਗੈਰਾ ਸਾਰੇ ਢਹਿ ਗਏ ਨੇ। ਹੁਣ ਥੋੜਾ ਕੀ ਪਤਾ ਥੋੜੇ ਟਾਈਮ ਘਰ ਵੀ ਨਾ ਢਹਿ ਜਾਣ ਉਹਨਾਂ ਦੇ, ਹਨਾ।
ਤੁਸੀਂ ਹਾਲਾਤ ਵੇਖੇ ਨੇ ਕਿੰਨੇ?
ਮੈਂ ਦੇਖ ਚੈੱਕ ਕਰਕੇ ਆਇਆ ਵਾ, ਬਹੁਤ ਮਾੜੇ ਨੇ। ਜਿੱਦਾਂ ਕੋਠਿਆਂ ਤੇ ਬੈਠੇ ਆ, ਉਹਨਾਂ ਦੇ ਕੋਠੇ ਵੀ ਨੀਵੇਂ ਹੋਣ ਲੱਗ ਗਏ ਆ, ਕਿਉਂਕਿ ਦੂਏ ਲੋਟੇ ਨੇ, ਕੋਠੇ ਵੀ ਪੱਕੇ ਨਹੀਂ ਹੈਗੇ ਉਹਨਾਂ ਦੇ। ਉਹਦੇ ਕਰਕੇ ਬਹੁਤ ਜ਼ਿਆਦਾ ਔਖਾ ਵਾ ਉਹਨਾਂ ਦਾ। ਤੇ ਆਪਾਂ ਇਹੀ ਕਵਾਂਗੇ ਜਿੰਨੇ ਵੀ ਬੰਦੇ ਆ ਵੱਧ ਤੋਂ ਵੱਧ ਆਓ ਤੇ ਉਹਨਾਂ ਦੀ ਹੈਲਪ ਕੀਤੀ ਜਾਵੇ।
ਤੁਸੀਂ ਕਿਹੜੀ ਜਗ੍ਹਾ ਤੋਂ ਸੰਸਥਾ ਵੱਲੋਂ ਆਏ, ਕਿਹੜੀ ਜਗ੍ਹਾ ਤੋਂ?
ਸੰਸਥਾ ਵੱਲੋਂ ਨਹੀਂ ਵੀਰੇ, ਅਸੀਂ ਪਿੰਡ ਵੱਲੋਂ ਆਏ ਆ ਆਪਦੇ ਸਾਰੇ ਹੀ ਪਿੰਡ ਦੇ ਮੈਂਬਰ। ਪੰਚਾਇਤ, ਪਿੰਡ ਕੋਹਾੜਾ, ਜ਼ਿਲ੍ਹਾ ਲੁਧਿਆਣਾ।
ਕਿਹੜੀ ਜਗ੍ਹਾ ਤੋਂ, ਕਿਹੜਾ? ਲੁਧਿਆਣੇ ਤੋਂ ਆਏ ਜੀ।
ਹਾਂਜੀ,
ਤੇ ਕੀ ਕੁਝ ਲੈ ਕੇ ਆ ਜਾ?
ਅਸੀਂ ਵੀਰੇ ਅੱਜ ਪਸ਼ੂਆਂ ਦੀ ਖੁਰਾਕ ਲੈ ਕੇ ਆਏ ਆ, ਤੇ ਵੈਸੇ ਜਲ ਵਗੈਰਾ ਹੋ ਗਿਆ, ਬਿਸਕੁਟ ਵਗੈਰਾ ਹੋ ਗਿਆ, ਬਾਕੀ ਹੋ ਗਿਆ ਬ੍ਰੈਡ ਵਗੈਰਾ ਹੋ ਗਏ ਨੇ, ਸੁੱਕਾ ਦੁੱਧ, ਤੇਲ ਵਗੈਰਾ ਹੋ ਗਿਆ, ਬਾਕੀ ਬਹੁਤ ਕੁਛ ਜਿੱਦਾਂ ਤੁਹਾਨੂੰ ਹਾਂਜੀ ਸਾਰੀ ਵਰਤ।
ਵਰਤੋਂ ਯੋਗ ਸਾਰੀਆਂ ਚੀਜ਼ਾਂ, ਵਰਤੋਂ ਯੋਗ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਲੈ ਕੇ ਆਏ ਨੇ। ਇਹ ਵੀਰ ਲੁਧਿਆਣੇ ਤੋਂ ਇੱਥੇ ਪਹੁੰਚੇ ਹੋਏ ਨੇ। ਤਾਂ ਇੱਕ ਹੋਰ ਤਸਵੀਰ ਦਿਖਾਵਾਂਗਾ ਕਿ ਇਸ ਸਮੇਂ ਕੁਝ ਲੋਕ ਜਿਹੜੇ ਪਾਣੀ ਦੇ ਵਿੱਚ ਆ ਰਹੇ ਸੀ, ਜਿਹਨਾਂ ਨੂੰ ਵੇਖ ਕੇ ਐਨਡੀਆਰਐਫ ਟੀਮਾਂ ਦੇ ਵੱਲੋਂ ਉਹਨਾਂ ਨੂੰ ਰੈਸਕਿਊ ਕਰਨ ਦੀ ਲਗਾਤਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਚਾਹੇ ਇੰਨੀ ਲਗਾਤਾਰ ਹੋ ਰਹੀ ਬਰਸਾਤ ਦੇ ਵਿੱਚ ਫਿਰ ਵੀ ਦੂਰੋਂ ਜਦੋਂ ਇਹਨਾਂ ਦੇ ਸਟਾਫ ਦੇ ਵੱਲੋਂ ਵੇਖਿਆ ਗਿਆ ਤਾਂ ਕੋਸ਼ਿਸ਼ ਕੀਤੀ ਗਈ, ਤਾਂ ਉਹਨਾਂ ਨੂੰ ਲਗਾਤਾਰ ਜਿਹੜਾ ਉਹਨਾਂ ਨੂੰ ਤਸਵੀਰ ਤੁਸੀਂ ਇੱਕ ਵਾਰ ਤੁਹਾਨੂੰ ਦਿਖਾਉਣੇ ਆ। ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਜੇ, ਤਾਂ ਇਹ ਇਹਨਾਂ ਨੂੰ ਰੈਸਕਿਊ ਕਰਨ ਦੇ ਲਈ ਇੱਥੇ ਜਿਹੜੇ ਕੀ ਪਹੁੰਚੇ ਹੋਏ ਨੇ। ਤਾਂ ਮਾੜੀ ਜਿਹੀ ਗੱਲਬਾਤ ਵੀ ਕਰਨ ਦੇ ਨਾਲ ਸਟਾਫ ਵੀ ਹੈਗਾ ਇੱਥੇ, ਤਾਂ ਉਹਨਾਂ ਨਾਲ ਵੀ ਕਰਾਂਗੇ, ਬਾਅਦ ਵਿੱਚ ਕਰਾਂਗੇ। ਪਹਿਲਾਂ ਤਾਂ ਇੱਕ ਵਾਰ ਜਿਹੜੇ ਤੁਸੀਂ ਦੇਖ ਸਕਦੇ ਜੇ ਇਹਨਾਂ ਨੂੰ ਰੈਸਕਿਊ ਕਰਨ ਦੇ ਲਈ ਐਨਡੀਆਰਐਫ ਦੀ ਜਿਹੜੀ ਟੀਮ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਕਿ ਇਹਨਾਂ ਨੂੰ ਰੈਸਕਿਊ ਕੀਤਾ ਹੈ, ਕਿਉਂਕਿ ਪਾਣੀ ਦੇ ਵਿੱਚ ਇਹ ਜਿਹੜੇ ਨੇ ਲੋਕ ਪੈਦਲ ਚੱਲ ਕੇ ਆ ਰਹੇ ਸੀ, ਤਾਂ ਰਿਸਕੀ ਸੀਗਾ, ਪਰ ਸਟਾਫ ਦੇ ਵੱਲੋਂ ਇਹਨਾਂ ਨੂੰ ਰੈਸਕਿਊ ਕੀਤਾ ਗਿਆ ਹੈਗਾ। ਤਾਂ ਤਸਵੀਰ ਵੀ ਤੁਸੀਂ ਦੇਖ ਸਕਦੇ ਜੇ ਕਿਸ ਤਰ੍ਹਾਂ ਇਹ। ਇੱਕ ਵਾਰ ਅਸੀਂ ਇਹਨਾਂ ਨੂੰ ਉੱਪਰ ਚੜਾ ਲਈਏ, ਫਿਰ ਤੁਹਾਡੇ ਨਾਲ ਤਸਵੀਰ ਸਾਂਝੀ। ਬਲਵੀਰ, ਮੈਨੂੰ ਫੜਾ ਦੇ, ਮੈਨੂੰ ਫੜਾ ਦੇ। ਤਾਂ ਇੱਕ ਵਾਰ ਤੁਸੀਂ ਦੇਖ ਸਕਦੇ ਜੇ ਤਾਂ ਇਹਨਾਂ ਨੂੰ ਰੈਸਕਿਊ ਤੇ ਕਿਵੇਂ ਇਹਨਾਂ ਵੀਰੇ ਕੰਮ ਬੜਾ ਰਿਸਕੀ ਸੀ ਬੜਾ ਇਹਨਾਂ ਦਾ ਫਿਰ। ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਉੱਪਰ ਉਹਨੂੰ ਵੀ ਚੜਾ। ਬਲਵੀਰ, ਬਲਵੀਰ, ਆਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਵੇਂ ਇਹਨਾਂ ਨੂੰ ਰੈਸਕਿਊ ਇਹਨਾਂ ਨੂੰ ਕੀਤਾ ਟੀਮ ਦੇ ਵੱਲੋਂ। ਚਾਹੇ ਲਗਾਤਾਰ ਹੋ ਰਹੀ ਹੈ, ਬਰਸਾਤ ਵੀ ਹੋ ਰਹੀ ਹੈ, ਪਰ ਫਿਰ ਵੀ ਆਪਣਾ ਨਿਰੰਤਰ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਐਨਡੀਆਰਐਫ ਟੀਮ ਦੇ ਵੱਲੋਂ। ਵੀਰ ਨਾਲ ਮੌਜੂਦ। ਵੀਰੇ, ਕਿਹੜੀ ਜਗ੍ਹਾ ਤੋਂ ਆਏ, ਕਿਹੜਾ ਪਿੰਡ ਹੈ?
ਆ ਵੀਰਾ, ਬੰਡਾਲਾ ਪਿੰਡ ਜੀ ਆਪਣਾ।
ਬੰਡਾਲੇ ਕਿੰਨਾ? ਇਹ ਤਾਂ ਕਾਫੀ ਨਹੀਂ ਸੀ ਦੂਰ।
ਹਾਂਜੀ, ਵਾਹਵਾ ਕੁ ਦੂਰ, ਇੱਥੋਂ 1.5-2 ਕਿਲੋਮੀਟਰ ਦੂਰ ਹੈ ਜੀ।
ਕੀ ਕਾਰਨ ਕੀ ਤੁਸੀਂ ਪੈਦਲ ਕਿਉਂ ਆ ਰਹੇ ਜੀ ਰਿਸਕ ਨਾਲ?
ਪੈਦਲ ਜੀ, ਹੁਣ ਆਪਾਂ ਥੋੜਾ ਚਿਰ ਪਹਿਲਾਂ ਦਵਾਈ ਮੈਡੀਸਿਨ ਦੇ ਕੇ ਆਏ ਆ ਮੈਂ ਬਜ਼ੁਰਗ ਮਾਂ ਬਾਪੂ ਦੀ, ਤੇ ਹੁਣ ਸੱਟ ਲੱਗੀ ਆ ਤੇ ਆ ਦਵਾਈ ਲੈਣ ਆਏ ਆ।
ਅੱਛਾ, ਹੱਥ ਤੇ ਲੱਗੀ, ਕੀ ਹੋ ਗਿਆ ਇਹਨਾਂ?
ਹਾਂਜੀ, ਹੱਥ ਤੇ ਇਹ ਤੇ ਜੀ ਸੱਟ ਲੱਗੀ ਸੀ ਥੋੜੇ ਦਿਨ ਪਹਿਲਾਂ ਘਰੇ, ਤੇ ਉਹ ਵਾਹਵਾ ਮਤਲਬ ਕਿ ਹੱਡੀ ਟੁੱਟੀ ਹੋਈ ਸੀ, ਪੱਟੀ ਪੁੱਟੀ ਕਰਵਾਉਣ ਚੱਲੇ ਹੁਣ।
ਅੱਛਾ ਅੱਛਾ, ਨਹੀਂ ਤੇ ਫਿਰ ਇਹਨਾਂ ਰਿਸਕ ਨਹੀਂ ਜਿਹੜਾ ਤੁਸੀਂ ਲੈ ਕੇ ਆ ਰਹੇ ਪਾਣੀ ਦੇ ਵਿੱਚ, ਜੇ ਪਾਣੀ ਜ਼ਿਆਦਾ ਵੀ ਹੋ ਸਕਦਾ।
ਉਹ ਘਰੇ ਫਿਰ ਬਿਮਾਰ ਸੀ ਬਜ਼ੁਰਗ, ਉਹਨਾਂ ਨੂੰ ਦਵਾਈ ਦੇਣ ਜਾਣਾ ਸੀ। ਹੁਣ ਫਿਰ ਪਾਣੀ ਪੂਣੀ ਘਰੇ ਚਾਹੀਦਾ ਥੋੜਾ ਵਾ, ਤੇ ਹੁਣ ਪਾਣੀ ਪੂਣੀ ਦੇਣ ਜਾਵਾਂ।
ਅੱਛਾ, ਤੇ ਕੀ ਹਾਲਾਤ ਕੀ ਬਣੇ ਹੋਏ ਨੇ ਘਰਾਂ ਦੇ ਤੁਹਾਡੇ?
ਹਾਲਾਤ ਬਹੁਤ, ਘਰਾਂ 'ਚ ਪਾਣੀ ਵੜਿਆ ਪਿਆ ਵਾ ਤੇ ਬਹੁਤ ਕੰਮ ਔਖਾ ਹੋਇਆ ਪਿਆ। ਹਾਂਜੀ।
ਬਹੁਤ ਹਾਲਾਤ ਜਿਹੜੇ ਨੇ ਬਹੁਤ ਜਿਹੜੇ ਨਾਜ਼ੁਕ ਬਣੇ ਹੋਏ ਨੇ। ਸਾਡੇ ਨਾਲ ਸਟਾਫ ਮੌਜੂਦ ਹੈ, ਕੋਸ਼ਿਸ਼ ਕਰਾਂਗੇ ਐਨਡੀਆਰਐਫ ਦੀ ਟੀਮ ਜਿਹੜੀ ਮੌਜੂਦ ਉਹਨਾਂ ਨਾਲ ਗੱਲਬਾਤ। ਸਰ, ਕੀ ਹਾਲਾਤ ਕੀ ਬਣੇ ਹੋਏ ਨੇ? ਤੁਸੀਂ ਤਾਂ ਨਿਰੰਤਰ ਆ ਰਹੇ ਜੀ।
ਨਿਰੰਤਰ ਆ ਰਹੇ, ਪਾਣੀ ਜਗ੍ਹਾ ਜਗ੍ਹਾ ਤੇ ਭਰਿਆ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਹੈਗਾ, ਲੇਕਿਨ ਲੋਕ ਜਿਹੜੇ ਹੈ ਘਰ ਛੱਡਣ ਵਾਸਤੇ ਤਿਆਰ ਨਹੀਂ ਹੈ, ਕਿਉਂ ਪੈਤਰਿਕ ਜ਼ਮੀਨ ਹੈ, ਕਹਿੰਦੇ ਅਸੀਂ ਇੱਥੇ ਹੀ ਠੀਕ ਹੈ। ਉੱਪਰੀ ਮੰਜ਼ਿਲ, ਥੱਲੇ ਮੰਜ਼ਿਲ ਪਾਣੀ ਤੇ ਭਰੀ ਹੈ, ਉੱਪਰ ਮੰਜ਼ਿਲ ਤੇ ਬੈਠੇ ਹੋਏ ਹੈ।
ਇਹ ਸਰ ਪਾਣੀ ਦੇ ਨਾਲ ਫਿਰ ਸੱਪਾਂ ਦਾ ਵੀ ਡਰ ਹੁੰਦਾ ਹੋਵੇਗਾ ਕਾਫੀ।
ਡਰ ਤੇ ਹੁੰਦਾ ਹੈ, ਲੇਕਿਨ ਫਿਰ ਵੀ ਇੱਕ ਉਹਨਾਂ ਨੇ ਆਪਣਾ ਉਹ ਹੈ ਉਹਨਾਂ ਦੀ ਕਿ ਅਸੀਂ ਇੱਥੋਂ ਘਰ ਨਹੀਂ ਛੱਡਣਾ ਨਹੀਂ ਹੈ।
ਤੇ ਸਰ, ਕਿਸ ਤਰ੍ਹਾਂ ਤੁਹਾਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਤੁਸੀਂ ਵਾਪਸੀ ਦੇ ਵਿੱਚ ਵੀ ਲਗਾਤਾਰ ਜਿਹੜਾ ਹੈ।
ਮੁਸ਼ਕਲਾਂ ਕੋਈ ਨਹੀਂ ਹੈ, ਲੇਕਿਨ ਕੰਮ ਕਰ ਰਹੇ ਹਾਂ ਜੀ, ਲਗਾਤਾਰ ਡਿਊਟੀ ਹੈ ਸਾਡੀ, ਮੌਕਾ ਮਿਲਾ ਡਿਊਟੀ ਇੱਥੇ ਤੋਂ ਕਰ ਰਹੇ ਹਾਂ ਜੀ।
ਇਹ ਸੀਗੇ ਐਨਡੀਆਰਐਫ ਦੀ ਟੀਮ ਸੀ ਜਿਨ੍ਹਾਂ ਦੇ ਵੱਲੋਂ ਲਗਾਤਾਰ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਚਾਹੇ ਬਰਸਾਤ ਲਗਾਤਾਰ ਬਹੁਤ ਜ਼ਿਆਦਾ ਬਰਸਾਤ ਇੱਕ ਵਾਰ ਦਿਖਾਵਾਂਗਾ, ਇੱਕ ਨਹੀਂ ਹੈ, ਸਾਰੀ ਟੀਮ ਨੇ, ਇਹ ਦੋ ਲੜਕੀਆਂ ਦੋ ਵੀ ਹੈਗੀਆਂ ਨੇ ਪਿੱਛੇ ਵੀ, ਤਾਂ ਲਗਾਤਾਰ ਜਿਹੜੀ ਕੋਸ਼ਿਸ਼। ਇੱਕ ਹੋਰ ਤਸਵੀਰ ਦਿਖਾਉਣਾ ਹੈ, ਦੇਖ ਸਕਦੇ ਤੁਸੀਂ ਇੱਧਰ ਵੀ ਰੈਸਕਿਊ ਕਰਕੇ ਜਿਹੜਾ ਕਿ ਲਿਆਂਦਾ ਜਾ ਰਿਹਾ ਬਰਸਾਤ ਦੇ ਵਿੱਚ। ਤਾਂ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਵਾਂ ਅੱਗੇ, ਦੇਖ ਸਕਦੇ ਜੀ ਇੱਕ ਟੀਮ ਹੋਰ ਜਾ ਰਹੀ ਹੈ। ਤਾਂ ਲਗਾਤਾਰ ਜਿਹੜਾ ਇਹ ਐਨਡੀਆਰਐਫ ਦੀ ਟੀਮ ਦੇ ਵੱਲੋਂ ਲਗਾਤਾਰ ਜਿਹੜਾ ਰੈਸਕਿਊ ਕੀਤਾ ਜਾ ਰਿਹਾ, ਤਾਂ ਲੋਕਾਂ ਨੂੰ ਸੇਫ ਜਗ੍ਹਾ ਤੇ ਵੀ ਜਿਹੜਾ ਲਗਾਤਾਰ ਜਿਹੜਾ ਪਹੁੰਚਾਇਆ ਜਾ ਰਿਹਾ ਹੈਗਾ। ਤਾਂ ਇੱਥੇ ਚਾਹੀਦਾ ਪ੍ਰਸ਼ਾਸਨ ਨੂੰ ਵੱਧ ਤੋਂ ਵੱਧ ਜਿਹੜੇ ਇਹ ਲੋਕ ਫਸੇ ਹੋਏ ਨੇ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਇਹਨਾਂ ਦੀ ਸਹਾਇਤਾ ਜਿਹੜੀ ਕੀਤੀ ਜਾਵੇ, ਤਾਂ ਜੋ ਕਿ ਇਹ ਆਪਣਾ ਜਨ ਜੀਵਨ ਜਿਹੜਾ ਆਪਦੀ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਜਿਹੜਾ ਕਿ ਬਤੀਤ ਜਿਹੜਾ ਕਰ ਸਕਣ। ਕੈਮਰਾਮੈਨ ਨਾਲ ਸਿਮਰਨ ਸਿੱਧੂ।